ਭਰ ਸਰਦੀ ਦੇ ਦਿਨ ਚੱਲ ਰਹੇ ਨੇ, ਠੰਡ ਦੇ ਦਿਨ ਨੇ ਔਰ ਇਸ ਠੰਡ ਦੇ ਦਿਨ ਤੇ ਤੁਸੀਂ ਸੇਲਾਂ ਤੇ ਬਹੁਤ ਦੇਖੀਆਂ ਹੋਣਗੀਆਂ, ਗਰਮ ਕੱਪੜੇ ਦੀਆਂ ਸੇਲਾਂ। ਲੇਕਿਨ ਗੁਰਦਾਸਪੁਰ ਦੇ ਵਿੱਚ ਇੱਕ ਐਸੀ ਦੁਕਾਨ ਜਿੱਥੇ ਹਰ ਕੱਪੜਾ 13 ਰੁਪਏ, 13 ਰੁਪਏ ਮਿਲਦਾ ਔਰ ਤੇ ਇਹਦਾ ਦੁਕਾਨ ਦਾ ਨਾਮ ਜੇ ਕਹੀਏ, ਇਸ ਜਗ੍ਹਾ ਦਾ ਨਾਮ Tera Tera ਹੱਟੀ ਹੈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ 13 13 ਦਾ, ਉਸੇ ਦਾ ਹੀ ਫਲਸਫੇ ਨੂੰ ਲੈ ਕੇ ਇਹ ਹੱਟੀ ਖੋਲ੍ਹੀ ਗਈ ਹੈ ਔਰ ਇਹਦਾ ਨਾਮ ਹੀ ਰੱਖਿਆ ਗਿਆ Tera Tera ਹੱਟੀ। ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਗਰਮ ਕੱਪੜਿਆਂ ਦਾ ਅੰਬਾਰ ਦੇਖਣ ਨੂੰ ਮਿਲ ਰਿਹਾ, ਚਾਹੇ ਉਹ ਬੱਚਿਆਂ ਦੇ ਹੋਣ ਜਾਂ ਬਜ਼ੁਰਗਾਂ ਦੇ ਹੋਣ ਜਾਂ ਲੇਡੀਜ਼ ਦੇ ਹੋਣ, ਹਰ ਤਰ੍ਹਾਂ ਦੇ ਕੱਪੜੇ ਨੇ, ਜੈਕਟਾਂ ਨੇ। ਭੈਣ ਜੀ, ਇਹ Tera Tera ਹੱਟੀ, ਇਹਦਾ ਕੀ ਮਕਸਦ ਆ? ਤੁਸੀਂ ਕੱਪੜੇ ਵੀ ਗਰਮ ਦੇ ਰਹੇ ਹੋ ਔਰ Tera Tera ਹੱਟੀ ਕਿਵੇਂ?
ਹਾਂਜੀ ਭਾਜੀ, ਜਿਵੇਂ ਇਹ ਨਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ 550 ਸਾਲਾਂ ਤੇ ਇਹ ਨਾ ਖੋਲ੍ਹਿਆ ਗਿਆ ਸੀ ਅੱਜ ਤੋਂ 5-6 ਸਾਲ ਪਹਿਲਾਂ। ਤੇ ਇਹ 13 13, ਤੁਹਾਨੂੰ ਪਤਾ ਗੁਰੂ ਨਾਨਕ ਦੇਵ ਜੀ ਨੇ ਵੀ 13 13 ਹੀ ਤੋਲਿਆ ਸੀਗਾ, ਹਨਾ। ਤੇ ਉਹਨਾਂ ਦੇ ਵੀ ਸੋਚ ਦੇ ਉੱਤੇ ਆਧਾਰ ਤੇ ਜਿਹੜੇ ਲੋੜਵੰਦ ਗਰੀਬ ਪਰਿਵਾਰਾਂ ਵਾਸਤੇ ਜਿਹੜਾ ਖੋਲ੍ਹਿਆ ਗਿਆ।
ਮਤਲਬ Tera Tera ਕਿਉਂ? ਮਤਲਬ ਕਿ 13 ਰੁਪਏ ਦੇ ਵਿੱਚ ਕੱਪੜਾ ਮਿਲਦਾ ਇੱਥੇ?
ਹਾਂਜੀ, 13 ਦੇ ਵਿੱਚ, ਹਾਂਜੀ ਭਾਜੀ ਮਿਲਦਾ ਵਾ। ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਦੇਣ ਵਾਲਾ ਏ ਉਹ ਵੀ ਤੇਰਾ ਵਾ ਤੇ ਜਿਹੜਾ ਲੈਣ ਵਾਲਾ ਉਹ ਵੀ ਤੇਰਾ ਵਾ, ਹਨਾ। ਤੇ ਇਹ ਉਹਨਾਂ ਦੀ ਸੋਚ ਦੇ ਉੱਤੇ, ਉਹਨਾਂ ਦੇ ਆਧਾਰ ਤੇ ਜਿਹੜਾ ਖੋਲ੍ਹਿਆ ਗਿਆ ਵਾ।
ਤੇ ਫਿਰ 13 ਰੁਪਏ 'ਚ ਕਿਵੇਂ ਕੱਪੜਾ, ਮਤਲਬ ਜੇ ਕੱਪੜਿਆਂ ਦੀ ਗੱਲ ਕਰੀਏ, ਜੈਕਟਾਂ ਵੀ ਨੇ, ਸਵੈਟਰ ਵੀ ਨੇ, ਜੀਨਸ ਵੀ ਨੇ ਜਾਂ ਸੂਟ ਨੇ ਲੇਡੀਜ਼।
ਹਾਂਜੀ ਬਿਲਕੁਲ, ਇਹ ਵਾ ਕਿ ਇਹ ਜੇ ਹੁਣ ਲੋੜਵੰਦ ਜਿਹੜੇ ਹੈਗੇ ਨੇ ਗਰੀਬ ਪਰਿਵਾਰ ਜਿਹੜੇ, ਉਹ ਮੋਲਾਂ ਦੇ ਵਿੱਚ ਜਾ ਕੇ ਨਹੀਂ ਖਰੀਦ ਸਕਦੇ, ਤੇ ਇੱਥੋਂ ਜਿਹੜਾ ਕੋਈ ਵੀ ਗਰੀਬ ਅਮੀਰ ਕੋਈ ਵੀ ਆ ਕੇ ਲੈ ਕੇ ਇੱਥੋਂ ਜਿਹੜਾ ਉਹ ਜਾ ਸਕਦਾ ਵਾ। ਹਾਂਜੀ।
ਫਿਰ ਇੱਥੇ ਤੁਹਾਡੇ ਕੋਲ ਕੱਪੜੇ ਕਿਵੇਂ ਇੱਥੇ ਪਹੁੰਚਦੇ ਨੇ?
ਹਾਂਜੀ, ਸਾਨੂੰ ਇੱਥੇ ਜਿਹੜੇ ਆ ਜਿਵੇਂ ਕੋਈ Facebook ਦੇ ਉੱਪਰ ਜਿੱਦਾਂ ਵੀਡੀਓ ਕੋਈ ਅਸੀਂ ਪਾ ਦਿੰਦੇ ਹਾਂ, ਹਨਾ, ਵੀ ਇੱਥੇ ਕੱਪੜਿਆਂ ਦੀ ਲੋੜ ਹੈ, ਕਈ ਸਾਨੂੰ ਵੀਰ ਆ ਕੇ ਜਿਹੜੇ ਆ ਉਹ ਆ ਕੇ ਇੱਥੇ ਦੇ ਜਾਂਦੇ ਆ ਤੇ ਸਾਨੂੰ ਆਪ ਵੀ ਜਾ ਕੇ ਅੰਮ੍ਰਿਤਸਰ ਜਿਵੇਂ ਜਲੰਧਰ ਵਗੈਰਾ ਸਾਨੂੰ ਆਪ ਵੀ ਲਿਆਉਣੇ ਪੈਂਦੇ ਜਾ ਕੇ।
ਤੁਸੀਂ ਆਪ ਵੀ ਟਰੈਵਲ ਕਰਦੇ ਹੋ, ਜਿੱਥੇ ਕੋਈ ਦੱਸੇ ਕਿ ਹਾਂ ਬਈ ਇੱਥੇ ਕੋਈ ਕੱਪੜੇ ਹੈਗੇ ਨੇ, ਜਾਂ ਕੋਈ ਆਪ ਦੇਣਾ ਚਾਹੇ ਆਪਣੇ ਪੁਰਾਣੇ ਪੁਰਾਣੇ ਜਿਹਨੂੰ ਕਹਿ ਸਕਦੇ ਹੋ ਪੁਰਾਣੇ, ਲੇਕਿਨ ਪੁਰਾਣੇ ਕੱਪੜਿਆਂ ਦਾ ਵੀ ਉਹਦੇ ਵਿੱਚ ਵੀ ਕੋਈ ਚੰਗੀ ਹਾਲਤ ਦੇ ਵਿੱਚ ਹੁੰਦੇ ਹੋਣਗੇ।
ਹਾਂਜੀ। ਹਾਂਜੀ ਹਾਂਜੀ ਵੇਖੇ ਹਾਂ, ਚੰਗੀ ਹਾਲਤ ਵੇਖੋ ਜਿਹੜੇ ਹਨਾ ਕਈ ਜਿਹੜੇ ਘਰਾਂ ਦੇ ਚੰਗੇ ਘਰਾਂ ਦੇ, ਉਹ ਇੱਕ ਦੋ ਵਾਰੀ ਕੱਪੜਾ ਪਾਉਂਦੇ ਆ ਤੇ ਬਾਅਦ ਵਿੱਚ ਉਸ ਕੱਪੜੇ ਨੂੰ ਯੂਸ ਜਿਹੜਾ ਉਹ ਨਹੀਂ ਕਰਦੇ ਹੈਗੇ। ਉਹ ਕੱਪੜੇ ਜਿਹੜੇ ਉਹ ਇੱਥੇ ਉਹ ਫਿਰ ਦੇ ਜਾਂਦੇ ਆ ਤੇ ਉਹ ਲੋੜਵੰਦ ਦੇ ਜਦੋਂ ਤਨ ਜਿਹੜਾ ਉਹ ਢੱਕਿਆ ਜਾਂਦਾ।
ਤੇ 13 ਰੁਪਈਏ ਹੀ ਕਿਉਂ ਰੱਖਿਆ ਗਿਆ? ਫਿਰ ਤੁਸੀਂ ਫ੍ਰੀ ਵੀ ਤੇ ਦੇ ਸਕਦੇ ਹੋ ਕੱਪੜੇ।
ਹਾਂਜੀ, ਵੇਖੋ ਜੇ ਕਿਸੇ ਕੋਲ ਨਹੀਂ ਹੈਗੇ ਉਹ ਫ੍ਰੀ ਵੀ ਲੈ ਕੇ ਜਾ ਜਿਹੜਾ ਉਹ ਸਕਦਾ ਵਾ, ਹਾਂਜੀ।
ਤੇ ਬਾਕੀ ਜਿਹੜੇ ਫਿਰ ਪੈਸੇ 13 ਰੁਪਈਏ ਇਕੱਠੇ ਕਹਿ ਲਈਏ, ਜੇ 13 ਰੁਪਈਏ ਹੁੰਦੀ ਤਾਂ ਕੁਝ ਵੀ ਨਹੀਂ ਹੈ ਰਕਮ, ਲੇਕਿਨ ਜਿਹੜੇ ਉਹ ਪੈਸੇ ਇਕੱਠੇ ਹੁੰਦੇ ਨੇ ਉਹਦਾ ਵੀ ਕੋਈ
ਹਾਂਜੀ, ਉਹ ਵੀ ਇੱਥੇ ਲੋੜਵੰਦ ਗਰੀਬ ਪਰਿਵਾਰ ਜਿਹੜੇ ਨੇ, ਜਿਵੇਂ ਵਿਧਵਾ ਹੋ ਗਈਆਂ ਜਾਂ ਘਰ ਵਿੱਚ ਕੋਈ ਨਹੀਂ ਕਮਾਉਣ ਵਾਲਾ ਹੈਗਾ, ਉਹਨਾਂ ਨੂੰ ਰਾਸ਼ਨ ਜਿਹੜਾ ਉਹ ਦਿੱਤਾ ਜਾਂਦਾ ਉਹਨਾਂ ਤੋਂ, ਜੋ ਆਹ ਜਿਹੜਾ ਵਾ ਇਹਦਾ ਰੈਂਟ ਜਿਹੜਾ ਉਹ ਵੀ ਦੇਣਾ ਹੁੰਦਾ ਵਾ, ਤੇ ਬਾਕੀ ਜਿਹੜਾ ਰਾਸ਼ਨ ਜਿਹੜਾ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ, ਬੱਚਿਆਂ ਦੀਆਂ ਫੀਸਾਂ ਜਿਹੜੀਆਂ ਉਹ ਉਤਾਰੀਆਂ ਜਾਂਦੀਆਂ।
ਤੁਸੀਂ ਜਿਵੇਂ ਮੈਂ ਦੇਖਦਾ ਪਿਆ ਕਾਫੀ ਗਰਮ ਕੱਪੜੇ ਨੇ ਇੱਥੇ, ਤੇ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਕੋਈ ਲੋਕ ਨਹੀਂ ਦੇਣ ਆਏ ਤੇ ਫਿਰ ਤੁਹਾਨੂੰ ਵੀ ਲੋਕੀ ਲੈਣ ਵਾਲੇ ਇੱਥੇ ਜ਼ਿਆਦਾ ਹੋ ਗਏ, ਤੇ ਫਿਰ ਉਦੋਂ ਕਿੱਦਾਂ ਦੀ ਮੁਸ਼ਕਲ ਹੋ ਜਾਂਦੀ ਹੈ?
ਨਹੀਂ, ਸਾਨੂੰ ਉਹ ਵੀ ਲਿਆਉਣੇ ਪੈਂਦੇ ਜਾ ਕੇ ਅੰਮ੍ਰਿਤਸਰੋਂ ਜਿਵੇਂ ਲੈਣ ਤੇ, ਜਾਂ ਜਲੰਧਰ ਤੋਂ ਸਾਨੂੰ ਲਿਆਉਣੇ ਪੈਂਦੇ ਕੱਪੜੇ ਉਹ ਜਾ ਕੇ। ਹਾਂਜੀ।
ਕਈ ਵਾਰੀ ਮਤਲਬ ਮੁੱਲ ਵੀ ਖਰੀਦਣੇ ਪੈਂਦੇ?
ਹਾਂਜੀ, ਮੁੱਲ ਵੀ ਖਰੀਦਣੇ ਪੈਂਦੇ ਆ।
ਲੇਕਿਨ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਜੇ ਮੁੱਲ ਖਰੀਦਣ ਵਾਲੀ ਜਿਹੜੀ ਕੰਡੀਸ਼ਨ ਆ, ਤੁਸੀਂ ਦੱਸਦੇ ਪਏ ਹੋ,
ਹਾਂਜੀ, ਇਹ ਵੈ ਕਿ ਜਿਵੇਂ ਵੇਖੋ ਵੀ ਬਟਾਲਾ ਸ਼ਹਿਰ ਜਿਹੜਾ ਜਿਵੇਂ ਬਹੁਤ ਵੱਡਾ ਵਾ, ਜਾਂ ਹਨਾ ਗੁਰਦਾਸਪੁਰ ਤੁਸੀਂ ਲਾ ਲਓ, ਤੇ ਹਨਾ ਜੇ ਘਰਾਂ ਦੇ ਵਿੱਚੋਂ ਕੱਪੜੇ ਆ ਜਾਣ ਤੇ ਫਿਰ ਸਾਨੂੰ ਮੁੱਲ ਲਿਆਉਣ ਦੀ ਜਿਹੜੀ ਨੌਬਤ ਜਿਹੜੀ ਨਾ ਆਵੇ, ਤੇ ਸੋ ਜ਼ਰੂਰ ਇੱਥੇ ਸੇਵਾ ਜਿਹੜੀ ਕਰਨੀ ਚਾਹੀਦੀ ਹੈ।
ਮਤਲਬ ਤੁਸੀਂ ਇਹ ਸੇਵਾ ਨੂੰ ਲਗਾਤਾਰ ਚਲਾਉਂਦੇ ਹੋ, ਚਾਹੇ ਤੁਹਾਨੂੰ ਕੋਲ ਲੋਕ ਕੱਪੜੇ ਦੇਣ ਜਾਂ ਨਾ ਦੇਣ, ਮੁੱਲ ਖਰੀਦ ਕੇ ਵੀ ਤੁਸੀਂ 13 ਰੁਪਏ ਦੇ ਵਿੱਚ ਦੇ ਰਹੇ ਹੋ।
ਹਾਂਜੀ, ਬਿਲਕੁਲ, ਅਸੀਂ 13 ਰੁਪਏ ਦੇ ਵਿੱਚ 5-6 ਸਾਲ ਤੋਂ ਇਹ ਸੇਵਾ ਜਿਹੜੀ ਚੱਲਦੀ ਆ ਰਹੀ। ਜਦੋਂ ਕੱਪੜੇ ਨਹੀਂ ਹੁੰਦੇ ਤੇ ਅਸੀਂ ਮੁੱਲ ਵੀ ਲਿਆ ਕੇ ਇੱਥੇ ਜਿਹੜੇ ਉਹ ਦਿੰਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਮੈਂ ਦਿਖਾਵਾਂਗਾ ਕਿ ਇੱਥੇ ਕੱਪੜਿਆਂ ਦੇ ਅੰਬਾਰ ਲੱਗੇ ਹੋਏ ਨੇ, ਗਰਮ ਕੱਪੜੇ ਨੇ, ਜੈਕਟਾਂ ਨੇ, ਜੀਨਸ ਨੇ ਔਰ ਬੱਚਿਆਂ ਦੇ, ਖਾਸ ਕਰਕੇ ਬੱਚਿਆਂ ਦੇ ਵੀ ਛੋਟੇ ਕੱਪੜੇ ਨੇ, ਸਵੈਟਰ ਨੇ ਬੱਚਿਆਂ ਦੇ। ਔਰ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਇੱਥੇ ਪਹੁੰਚ ਕਰਦੇ ਨੇ ਔਰ 13 ਰੁਪਏ ਦੇ ਵਿੱਚ ਇੱਕ ਕੱਪੜੇ, ਇੱਕ ਸੂਟ ਜਾਂ ਜੋ ਵੀ ਉਹ ਲੈਣਾ ਚਾਹਣ 13 ਰੁਪਏ ਅਦਾ ਕਰਕੇ ਦੇਣ। ਲੇਕਿਨ 13 ਰੁਪਏ ਦੀ ਵੀ ਜਿਹੜੀ ਹੈ ਉਹ ਜਿਹੜੇ ਮਾਇਆ ਇਕੱਠੀ ਕੀਤੀ ਜਾਂਦੀ, ਉਹ ਕਹਿੰਦੇ ਕਿ ਜਿਹੜੀ 13 ਰੁਪਏ ਦੇ ਹਿਸਾਬ ਨਾਲ ਮਾਇਆ, ਜਿਹੜੇ ਪੈਸੇ ਇਕੱਠੇ ਹੁੰਦੇ ਨੇ, ਉਹ ਵੀ ਗਰੀਬ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਜਾਂ ਹੋਰ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਖਰਚ ਕੀਤਾ ਜਾਂਦਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।